ਸਟੀਲ ਦਾ ਡਿਨਰ ਸੈੱਟ ਵੀ ਮਿਲ ਜੂਗਾ 20 ਯੂਨਿਟ ਵਾਲਾ। ਇਹ ਲਿਖੇ ਹੋਏ ਆ 699 ਰੁਪਏ, 700 ਚ, 700 ਲਾਏ ਹੋਏ ਆ ਨਾ। ਤੇ ਦੇਖੋ, 700 ਲੱਗੇ, 10 ਪੀਸ ਜਿਹੜੇ ਆ। ਕੇਤਲੀ ਆ, ਇਲੈਕਟ੍ਰੋਨਿਕ ਆ, ਪਰ ਇਹ 499 ਦੀ ਆ, 1.5 ਲੀਟਰ ਦੀ।
ਆਹ 600 ਦੀ, 600 ਦੀ।
ਆਹ ਉੱਤੇ 600 ਦੀ, 700 ਦੀ, ਵੱਖ ਵੱਖ ਪ੍ਰਾਈਸ ਵਾਲੇ। ਇੱਧਰ ਸਾਨੂੰ ਤੁਹਾਨੂੰ ਸੋਫਾ ਕਵਰ ਵੀ ਮਿਲ ਜੂਗਾ। ਕਿੰਨੇ ਦਾ ਹੈ? ਆਹ ਤਾਂ ਵਧੀਆ ਹੋਇਆ ਸੋਫੇ ਕਵਰ ਉੱਪਰ। ਆਹ ਕਿੰਨੇ ਦਾ ਹੈ?
ਸੋਫਾ ਕਵਰ।
700 sofa cover. ਇੱਧਰ ਤੁਹਾਨੂੰ ਸੋਫਾ ਕਵਰ ਹੈਂ?
499 ਦਾ ਦੱਸਿਆ। 499 ਦਾ।
ਇੱਥੇ?
ਹਾਂ ਹਾਂ
ਸਿੱਧਾ ਕਰੋ ਤੇ ਕਿੰਨੇ ਆ? ਇੱਧਰ ਕਰੋ। 499 ਰੁਪਏ ਲਿਖਿਆ ਹੈ ਤੇ ਪ੍ਰਾਈਸ ਕਿੱਥੇ ਆ? ਇਹ ਆ ਦੇਖੋ, ਇਹ ਆ ਦੇਖੋ, ਲਿਖਿਆ 499 ਰੁਪਏ। ਤੇ ਇੱਧਰ ਚਾਦਰਾਂ ਤੁਹਾਨੂੰ ਡਬਲ ਬੈੱਡ ਸ਼ੀਟ 299 ਰੁਪਏ ਦੀ। ਲੋ ਜੀ, ਇਹ ਕੋਟਨ ਦੀ ਡਬਲ ਬੈੱਡ ਦੀ ਚਾਦਰਾਂ ਹੈ, ਜਿਹਨੇ ਲੈਣੀਆਂ ਲੈ ਜਾਓ ਆ ਕੇ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਪਹੁੰਚੇ ਵਿਸ਼ਾਲ ਮੈਗਾ ਮਾਰਟ। ਉੱਥੇ ਤੁਹਾਨੂੰ ਰੇਟ ਦਿਖਾਵਾਂਗੇ ਕੀ ਹੈ ਕੀ ਨਹੀਂ ਆ, ਕੱਪੜਿਆਂ ਦੇ ਰੇਟ ਦਿਖਾਵਾਂਗੇ। ਵੀਡੀਓ ਨੂੰ ਬਣੇ ਰਹੋ, ਚੈਨਲ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ। ਲੋ ਜੀ, ਇੱਧਰ ਹੈਗਾ 199 ਰੁਪਏ ਦਾ ਜੈਂਟਸ ਪਜਾਮੇ, ਜੈਂਟਸ ਪਜਾਮੇ 199 ਰੁਪਏ ਦਾ ਮਿਲ ਜੂਗੇ ਤੁਹਾਨੂੰ। ਇਹ ਦੇਖੋ, ਇਸ ਤਰ੍ਹਾਂ ਹੈ, ਦੇਖੋ ਹੈਂ, ਵੱਖਰਾ ਵੱਖਰਾ ਕੱਪੜਾ ਆ ਹੈ ਇਹ 'ਚੋਂ।
ਇਹ ਵੀ ਇਹਦੇ ਚ
ਇਹ ਦੇਖੋ, ਇੱਦਾਂ ਕੱਪੜੇ ਆ। ਇਸ ਕੱਪੜੇ 'ਚ ਇੱਦਾਂ ਲਿਖਿਆ ਹੋਇਆ 199 ਰੁਪਏ 'ਚ ਪ੍ਰਾਈਸ। ਤੇ ਇੱਧਰ ਵੀ ਤੁਹਾਨੂੰ ਜੈਂਟਸ ਪਜਾਮੇ ਮਿਲ ਜੂਗੇ, ਇੱਧਰ ਵੀ ਜੈਂਟਸ ਪਜਾਮੇ ਤੇ 199 ਰੁਪਏ 'ਚ ਇਹੋ ਹੀ ਲੱਗੇ ਹੋਏ 199 ਰੁਪਏ 'ਚ। ਤੇ ਇੱਧਰ ਬਾਏ ਦੋ, ਜੇ ਅਸੀਂ ਇੱਧਰ ਦੋ ਪਜਾਮੇ ਲੈਂਦੇ ਹਾਂ, ਰਕਸ਼ਾ ਬੰਧਨ ਸਪੈਸ਼ਲ ਲੱਗਿਆ ਹੋਇਆ ਰਕਸ਼ਾ ਬੰਧਨ 'ਤੇ, ਤੇ ਦੋ ਪਜਾਮੇ ਲੈਂਦੇ ਹਾਂ ਤਾਂ ਤੁਹਾਨੂੰ 80 ਰੁਪਏ ਆਫ ਹੋ ਜੂਗੇ। ਲਓ ਜੀ। ਇੱਧਰ ਵੀ ਪਜਾਮੇ ਪਜਾਮੇ, ਜੈਂਟਸ ਹੀ ਪਜਾਮੇ ਮਿਲ ਜੂਗੇ, ਕਲਰ ਜਿੱਦਾਂ ਦੇ ਮਰਜ਼ੀ। ਤੇ ਇਹ ਤਾਂ ਸਰਦੀਆਂ ਵਾਲੇ ਪਜਾਮੇ ਆ, ਵਿੱਚ ਗਰਮੀਆਂ ਵਾਲੇ ਵੀ, ਵਿੱਚ ਸਰਦੀਆਂ ਵਾਲੇ ਪਜਾਮੇ ਤੁਹਾਨੂੰ ਮਿਲ ਜੂਗੇ। ਬੰਧਨ ਦੇ ਲਾਏ ਹੋਏ ਆ, ਜੇ ਤੁਸੀਂ ਤਿੰਨ ਲੈਂਦੇ ਆ, ਬਾਏ ਇੱਕ ਗੈਟ ਇੱਕ ਫ੍ਰੀ ਜੀ। ਇਹ ਦੇਖੋ, ਇਹ ਦੇਖੋ, ਟੀ ਸ਼ਰਟਾਂ, ਚਾਹੇ ਪਜਾਮੇ ਲੈ ਜਾਂਦੇ ਤਾਂ ਚਾਹੇ ਟੀ ਸ਼ਰਟ ਜਾਣੇ, 199 ਰੁਪਏ ਲਿਖਿਆ ਹੋਇਆ। ਜੇ ਤੁਸੀਂ ਇਹ ਤਿੰਨ ਟੀ ਸ਼ਰਟਾਂ ਜਾਂ ਪਜਾਮੇ ਤਿੰਨ ਲੈ ਜਾਂਦੇ ਆ ਤੇ ਤੁਹਾਨੂੰ ਇੱਕ ਫ੍ਰੀ ਮਿਲੂਗੀ, ਤਿੰਨ ਕੋਈ ਵੀ ਚੀਜ਼ ਲੈਂਦੇ ਆ। ਦੇਖੋ, ਲਿਖਿਆ ਹੋਇਆ ਰਕਸ਼ਾ ਬੰਧਨ ਤੇ।
ਇੱਕ ਕਿੰਨੇ ਦੀ ਹੈ?
199 ਰੁਪਏ ਦੇ ਉੱਤੇ ਲਿਖਿਆ ਹੋਇਆ ਇੱਥੇ ਰੇਟ।
ਤਿੰਨ ਲਏ ਤਾਂ 199।
ਹਾਂ, ਇਹ ਵੀ 199 ਰੁਪਏ ਦੀ। ਉਹ ਤਾਂ ਦੋ 200 ਚ ਲੱਗੀਆਂ ਹੋਈਆਂ ਆ ਟੀ ਸ਼ਰਟਾਂ, ਜੈਂਟਸ ਟੀ ਸ਼ਰਟਾਂ ਲੱਗੀਆਂ ਹੋਈਆਂ ਦੋ 200 ਚ। ਲੋ ਜੀ, ਇਹ 99 99 ਟੀ ਸ਼ਰਟ ਲੱਗੀ ਹੋਈ ਆ ਔਰੇਂਜ ਕਲਰ ਦੀ, ਯੈਲੋ 'ਚ ਮਿਲ ਜੂ, ਔਰੇਂਜ ਵੀ। ਪਤਲੀਆਂ ਆ।
ਆਹੋ, ਇਹ ਆਹੋ ਚੀਜ਼।
ਪਤਲੀਆਂ ਆ ਜੀ।
ਹਾਂ।
ਇਹ 99 ਰੁਪਏ 'ਚ ਤੁਹਾਨੂੰ ਮਿਲ ਜੂਗੀ ਜੀ। ਕਲਰ ਇਹਦੇ ਉੱਤੇ ਤਾਂ ਕੁਛ ਨਹੀਂ ਲੱਗਿਆ। ਇਹ 99 99 'ਚ ਲੱਗੀਆਂ ਹੋਈਆਂ ਸਾਰੀਆਂ ਹੀ। ਕਲਰ ਦੇਖੋ, ਇਹ ਦੇਖੋ ਕਲਰ। ਇੱਧਰ ਵੀ ਇਹ ਵੀ ਕਲਰ ਤੁਹਾਨੂੰ ਮਿਲ ਜੂਗੇ ਜੀ। ਇਹ ਮਿਲਣੀ 99 ਰੁਪਏ ਦੀ ਇੱਕ ਟੀ ਸ਼ਰਟ ਹੈ ਜੀ, 99 ਰੁਪਏ ਦੀ ਇੱਕ ਟੀ ਸ਼ਰਟ। ਇਹ ਦੇਖੋ, ਪ੍ਰਾਈਸ ਵੀ ਲਿਖਿਆ ਹੋਇਆ ਹੈ। 99 ਰੁਪਏ 'ਚ ਇੱਕ ਵਾ। ਇੱਧਰ ਵੀ ਇੱਦਾਂ ਹੀ ਆ। ਕਲਰ ਸਾਰੇ ਹੀ ਆ, ਕਲਰ ਬਹੁਤ ਸੋਹਣੇ ਆ। ਇਹ ਵੀ ਕਲਰ 149 ਰੁਪਏ 'ਚ, ਵਿੱਚ 149 ਰੁਪਏ ਦੀ ਲੱਗੀ ਹੋਈ ਆ। ਆਹ ਜਿੱਦਾਂ ਆ, ਆਹ ਤਾਂ ਬੜੀ ਖੁੱਲ੍ਹੀ ਜਿਹੀ ਆ। ਆਹ ਵੀ 149 ਰੁਪਏ 'ਚ ਵੀ ਲੱਗੀਆਂ ਹੋਈਆਂ ਜੀ। ਇੱਧਰ ਵੀ orange colour, light orange colour ਵਾ। ਬਹੁਤ ਸੋਹਣੀਆਂ ਟੀ ਸ਼ਰਟਾਂ ਆ, ਕੋਟਨ ਦੀਆਂ, ਪਿਓਰ ਕੋਟਨ ਦੀਆਂ। 150-150 ਨੂੰ ਵੀ ਲੱਗੀਆਂ ਹੋਈਆਂ ਤੇ ਤੁਹਾਨੂੰ 99 ਰੁਪਏ ਦੀ ਮਿਲ। ਇੱਧਰ ਬੂਟ ਜਰਾਬਾਂ ਮਿਲ ਜੂਗੇ, ਜਰਾਬਾਂ ਮਿਲ ਜੂਗੀਆਂ ਤੁਹਾਨੂੰ ਸਨੈਕ ਹਾਂ। ਤੇ ਇੱਧਰ ਰੁਮਾਲ ਵੀ ਮਿਲ ਜੂਗੇ, ਹੈਂਕੀ ਜੀ। ਇੱਧਰ ਵੀ ਆ 99 ਰੁਪਏ 'ਚ ਲੱਗੀਆਂ ਆ। ਤੇ ਜੈਂਟਸ ਟੀ ਸ਼ਰਟਾਂ ਦਿਖਾਣੇ ਪਏ ਤੁਹਾਨੂੰ। ਇਹ ਸਾਰੇ ਕਲਰ 99 99 'ਚ ਲੱਗੇ ਹੋਏ ਆ ਜੀ।
ਸਾਰੇ ਨਹੀਂ, ਇਕੱਲੇ ਇਕੱਲੇ ਵੱਖਰੇ ਵੱਖਰੇ ਆ।
ਵੱਖ ਵੱਖ ਕਲਰ ਵਾ, 99 ਰੁਪਏ 'ਚ ਵਾ, ਕੋਈ 150 'ਚ, ਕੋਈ 99 'ਚ। ਹਾਂ, ਨਹੀਂ, 99 'ਚ ਵਾ। ਆਹ ਦੇਖੋ, ਦਿਖਾ ਵੀ ਦਿੰਦੇ ਤੁਹਾਨੂੰ 99 'ਚ। ਇਹ ਕਿੱਥੇ ਲੱਗਾ ਆ? ਕਿੱਥੇ ਆ? ਵਿਸ਼ਾਲ ਮੈਗਾ ਮਾਰਟ 'ਚ। ਇਹ ਦੇਖੋ, ਸਾਰੀਆਂ ਕਲਰ ਤੁਹਾਨੂੰ ਇਹ ਵਾਈਟ 'ਚ ਵੀ ਮਿਲ ਜਾਣੀਆਂ, ਲਾਈਟ ਗ੍ਰੀਨ 'ਚ ਵੀ ਮਿਲ ਜੂਗੀ, ਹਰ ਇੱਕ ਕਲਰ ਵਾ। ਸਿਰਫ 99 ਰੁਪਏ 'ਚ। ਆਹ 150 'ਚ ਵਾ, ਵੱਡਾ ਸਾਈਜ਼ 150 'ਚ ਆ। ਜੇ ਨੋਰਮਲ ਤੁਸੀਂ ਲੈਣੀ ਹੈ ਤਾਂ ਆਹ ਦੇਖੋ 99 ਦੀ। ਦੇਖੋ, ਇਹ ਦੇਖੋ 99 ਰੁਪਏ ਦੀ। ਇਹ ਆ ਕਲਰ ਜੀ ਲੱਗੇ ਹੋਏ। ਇਹ ਆ ਕਲਰ, ਕਲਰ ਦੇਖ ਲਓ, ਬਹੁਤ ਸੋਹਣੇ ਕਲਰ ਵਾ ਆ ਰਹੇ। 99 99 ਰੁਪਏ 'ਚ ਲੱਗੀ ਹੋਈ ਆ, ਬਹੁਤ ਸਸਤੀਆਂ ਆ। ਇਹ ਵੀ 99 ਰੁਪਏ 'ਚ ਆ। ਦੇਖੋ, ਤੁਹਾਨੂੰ ਦਿਖਾ ਵੀ ਰਹੇ ਵੱਖ ਵੱਖ ਪ੍ਰਾਈਸ, ਇਹ ਨਹੀਂ ਹੈਗਾ ਕਿ ਇਹ ਦਿਖਾ ਵੀ ਰਹੇ ਆ। ਇਹ 150 'ਚ ਆ, ਵਿੱਚ 150 ਲੱਗੀਆਂ ਨੇ, ਵਿੱਚ 99 ਰੁਪਏ 'ਚ ਲੱਗੀਆਂ ਹੋਈਆਂ ਟੀ ਸ਼ਰਟ ਹੈ। ਦੇਖੋ ਜੀ।
400 ਦੀ ਲਵਾਂਗੇ 200 ਦੀ ਪੈਣੀ।
ਹਾਂ,
400 ਦੀ ਲਵਾਂਗੇ 200 ਦੀ ਪੈਣੀ ਆ।
ਹਾਂ, ਬਾਏ ਦੋ, ਬਾਏ ਦੋ। ਜੇ ਤੁਸੀਂ ਇਹਨੂੰ ਦੋ ਲੈਂਦੇ ਆ ਤੇ 100 ਰੁਪਇਆ ਆਫ ਆ। ਕਿੰਨੇ ਦੀ ਇਹ? 400 ਦੀ ਆ ਨਾ?
ਹੂੰ।
ਚਾਰ ਚਾਰ ਦੂਣੀ ਅੱਠ।
300 ਦੀ ਪੈਣੀ।
ਹਾਂ,
ਨਹੀਂ, 400, 700 ਦੀ।
100 ਰੁਪਇਆ ਆਫ ਹੋਣਾ ਫਿਰ।
ਹਾਂ, 700 ਦੀ ਪੈਣੀ।
ਦੇਖੋ, ਇਹ ਦੋ ਕਮੀਜ਼ਾਂ ਲੈਣੇ ਤੁਸੀਂ ਤੇ 100 ਰੁਪਇਆ ਤੁਹਾਨੂੰ ਆਫ ਹੋਊਗਾ ਜੀ।
700 ਦੀ ਪੈਣੀ।
ਇਹ ਦੇਖੋ ਲਿਖਿਆ ਹੋਇਆ ਵੀ।
700 ਦੀ।
ਹਾਂ, 800 ਦੀ ਕਮੀਜ਼ ਵਾ ਤੇ 400 ਦੀ ਇੱਕ ਵਾ, ਦੋ 800 ਦੀਆਂ ਤੇ ਤੁਹਾਨੂੰ 700 ਦੀਆਂ ਪੈ ਜਾਣੀਆਂ।
400 ਦੀ।
ਤੇ ਨਹੀਂ, ਇੱਦਾਂ ਨਹੀਂ ਆ, 300 ਦੀ ਆ ਤੇ 300 ਦੀ ਆ।
ਹੂੰ, ਵੱਖਰੇ ਵੱਖਰੇ ਆ।
ਹਾਂ, 300 ਦੀ ਹੈ। ਜੇ ਤੁਸੀਂ 600 ਦੀ ਤਾਂ ਤੁਹਾਨੂੰ 500 ਦੀਆਂ ਪੈਣੀਆਂ, 250 250 ਦੀਆਂ ਪੈਣੀਆਂ ਕਮੀਜ਼ਾਂ। ਤੇ ਜਿਹੜੀ ਇਹ ਢਾਈ, ਇਹ ਦੇਖੋ 300 ਦੀ ਆ, ਇਹ ਤੁਹਾਨੂੰ ਇੱਦਾਂ ਪੈਣੀ ਆ 600 ਦੀ। ਇਹ ਇੱਧਰ 399 ਰੁਪਏ ਲਿਖਿਆ ਤੇ ਇੱਦਾਂ ਵੱਖ ਵੱਖ ਪ੍ਰਾਈਸ ਆ ਜੀ।
ਬਟ ਤਿੰਨ ਗੈਟ ਇੱਕ ਫ੍ਰੀ। ਇਹ ਵੀ ਰਕਸ਼ਾ ਬੰਧਨ ਤੇ ਲੱਗੀਆਂ ਹੋਈਆਂ ਟੀ ਸ਼ਰਟਾਂ, ਪਰ ਇਹ ਕੱਪੜਾ ਉਹ ਹੈ ਨਾ, ਇਹ ਕੱਪੜਾ ਲੱਗਦਾ ਥੋੜ੍ਹਾ ਜਿਹਾ ਆਊਟ ਜਿਹਾ ਲੱਗਦਾ, ਜਾਲੀ ਕੱਪੜਾ ਜਿੱਦਾਂ ਅੱਗੇ ਜਾਲੀ ਜਿਹੜਾ ਹੁਣ ਚੱਲਿਆ ਜਾਲੀ ਕੱਪੜਾ, ਉਹਦੇ ਵਿੱਚ ਵਾ ਜੀ।
ਜਾਲੀ ਵਾਲੇ ਤੋਂ।
ਇਹ ਵੀ ਤੁਹਾਨੂੰ ਤੁਸੀਂ ਤਿੰਨ ਲੈਂਦੇ ਆ ਟੀ ਸ਼ਰਟਾਂ ਤੇ ਇੱਕ ਫ੍ਰੀ ਮਿਲ ਜਾਣੀ ਹੈ ਜੀ ਤੁਹਾਨੂੰ। ਰਕਸ਼ਾ ਬੰਧਨ ਆਫਰ ਲੱਗੇ ਹੋਏ ਆ, ਰਕਸ਼ਾ ਬੰਧਨ ਆਫਰ, ਰਕਸ਼ਾ ਬੰਧਨ ਆਫਰ। 99 ਰੁਪਏ 'ਚ ਮੈਟ ਮਿਲ ਜੂਗੇ। ਆਹ ਦੇਖੋ, 99 ਰੁਪਏ 'ਚ ਮੈਟ ਵੀ ਮਿਲ ਜੂਗੇ।
प्रतिशत का भारी डिस्काउंट।
ਤੇ 99 99 ਰੁਪਏ 'ਚ ਮੈਟ, ਬਹੁਤ ਸੋਹਣੇ ਕਲਰ।
हेड एंड शोल्डर और पे मिलेगा आज आपको 40% का डिस्काउंट।
ਲਓ ਜੀ। ਤੇ ਇੱਧਰ ਚਾਦਰਾਂ ਤੁਹਾਨੂੰ ਡਬਲ ਬੈੱਡ ਸ਼ੀਟ 299 ਰੁਪਏ ਦੀ। ਲਓ ਜੀ, ਇਹ ਕੋਟਨ ਦੀ ਡਬਲ ਬੈੱਡ ਦੀ ਚਾਦਰਾਂ ਜਿਹਨੇ ਲੈਣੀਆਂ ਲੈ ਜਾਓ ਆ ਕੇ ਜੀ। ਆਹ 300 ਲਾਈ ਓ ਆ। ਇਹ ਸਸਤੀਆਂ ਬੜੀਆਂ ਲਾਤੀਆਂ ਇਹਨਾਂ ਦੇ ਚ ਡਬਲ ਬੈੱਡ ਦੀਆਂ ਚਾਦਰਾਂ 300-300 ਚ।
200 ਦੀ ਉਸ ਤੋਂ ਬਾਅਦ।
ਉਹ ਵਧੀਆ ਕੋਟਨ ਚ ਆਏ ਹੋਏ ਚਾਦਰ। ਹਾਂ, ਚਾਦਰ ਵੀ ਦੇਖੋ ਜਰਾ ਖਿੱਚ ਕੇ। ਇਹ ਲਓ ਜੀ, 300-300 ਚ ਲੱਗੀਆਂ ਹੋਈਆਂ ਚਾਦਰਾਂ ਡਬਲ ਬੈੱਡ ਦੀਆਂ।
सीलिंग फैन आज को आपको मिलेगा 1399 में।
ਤੇ ਇਹ 300 300 ਲੱਗੀਆਂ ਹੋਈਆਂ ਡਬਲ ਬੈੱਡ ਦੀਆਂ ਚਾਦਰਾਂ ਦੇਖੋ।
प्रेस्टीज का इंडक्शन कुकटॉप आज आपको मिल रहा है रुपए में।
ਇਹ ਲਓ ਜੀ। ਇਹ ਲਓ।
इंडक्शन कुकटॉप 2000 वाट वाला 3299 रुपए में।
ਇਹ ਲਓ ਜੀ। ਡਬਲ ਬੈੱਡ ਸ਼ੀਟ 100%। ਇਹ ਦੇਖੋ ਕਲਰ ਫਿਟਨੈਸ ਤੇ ਬਹੁਤ ਵਧੀਆ ਆ। ਲੈ ਜਾਓ ਆ ਕੇ ਜਿਹਨੇ ਲੈਣੀ ਹੈ, ਲੈ ਜਾਣੀ ਹੈ ਜਲਦੀ ਜਲਦੀ। ਜਿਨ੍ਹਾਂ ਨੇ ਗਿਫਟ ਵੀ ਕਰਨੇ ਆ, ਡਬਲ ਬੈੱਡ ਦੀਆਂ ਬੈੱਡ ਸ਼ੀਟਾਂ ਲੱਗੀਆਂ ਹੋਈਆਂ, ਜਿਹਨੇ ਗਿਫਟ ਕਰਨੀਆਂ ਕਰ ਸਕਦੇ। 300 'ਚ ਲੱਗੀਆਂ ਹੋਈਆਂ। ਇਹ ਦੇਖੋ ਉੱਤੇ ਕਿੰਨੀਆਂ ਲੱਗੀਆਂ ਹੋਈਆਂ, ਸਾਰੀਆਂ 300-300 'ਚ ਲੱਗੀਆਂ ਹੋਈਆਂ ਆ। ਤੇ ਇੱਧਰ 450 'ਚ ਆ ਗਏ, ਇਹ 450 'ਚ ਆ ਗਈਆਂ। ਇਹ ਉੱਪਰ ਵੀ 450, 400 'ਚ 30 'ਚ, 430 'ਚ ਤੁਹਾਨੂੰ ਡਬਲ ਬੈੱਡ ਦੀਆਂ ਚਾਦਰਾਂ ਬਹੁਤ ਸੋਹਣੀਆਂ ਜੀ।
ਦੋ ਨਾਲ ਇੱਕ ਫ੍ਰੀ।
ਹੈਂ, ਤੇ ਆਹ ਲਓ, ਦੋ ਨਾਲ ਇੱਕ ਫ੍ਰੀ ਆ। ਦੋ ਚਾਦਰਾਂ ਲੈਣੇ ਤੇ ਇੱਕ ਫ੍ਰੀ ਆ। ਕਿੰਗ ਸਾਈਜ਼, ਇੱਧਰ ਕਿੰਗ ਸਾਈਜ਼ ਲੱਗੀਆਂ ਹੋਈਆਂ ਆ। ਤੇ 300 'ਚ ਵੀ ਹੈਗੀਆਂ, ਜਲਦੀ ਆਓ। 300-300 ਡਬਲ ਬੈੱਡ ਦੀ ਚਾਦਰ ਤੁਹਾਨੂੰ ਮਿਲਣੀ ਨਹੀਂ ਆ। 220 ਦੀ, 220 ਦੀ ਟੋਪ ਸ਼ੀਟ, ਟੋਪ ਸ਼ੀਟ ਤੁਹਾਨੂੰ 220 ਰੁਪਏ ਦੀ ਮਿਲ ਜੂਗੀ, 30 ਦੀ। ਪਿਓਰ ਕੋਟਨ ਦੀ ਹੈ, ਦੇਖੋ ਜੀ, ਪਿਓਰ ਕੋਟਨ ਦੀ ਹੈ। 199 ਨੂੰ single bed sheet, single bed sheet pure cotton ਦੀ ਹੈ। ਦੇਖੋ ਕਲਰਫੁੱਲ, ਇਹ ਵੀ 199 ਰੁਪਏ ਦੀ ਹੈ ਜੀ। ਲਓ ਜੀ, ਸਿੰਗਲ ਬੈੱਡ ਸ਼ੀਟ ਦੀ ਹੈਂ ਕੰਬਲ ਦਿਖਾਇਓ ਇੱਕ ਮਿੰਟ।
99 ਰੁਪਏ ਦਾ। ਨਿਆਣੇ ਦਾ ਵੋਟਾਂ ਪਾਉਣੀਆਂ ਦਾ।
ਇਹ ਲਓ, ਆਹੋ, ਲਓ ਜੀ, ਬਲੈਂਕਟ, ਬਲੈਂਕਟ ਤੁਹਾਨੂੰ ਕਿੰਨੇ ਦਾ?
99 ਦਾ।
ਆਹ ਦੇਖੋ, 99 ਰੁਪਏ ਦਾ ਬਲੈਂਕਟ ਮਿਲ ਜੂਗਾ। ਦੇਖੋ ਇੱਦਾਂ ਫੋਲਡ ਕੀਤੀ ਹੋਈ ਸਿੰਗਲ ਬਲੈਂਕਟ ਇਹ ਹਾਂ, ਆਹ ਲਓ ਜੀ, ਸਿੰਗਲ ਬੈੱਡ ਪ੍ਰਿੰਟਡ।
ਹਾਂ।
ਹਾਏ ਹਾਏ, ਆਹ ਪਲੇਨ ਵੀ ਆ ਤੁਹਾਨੂੰ। ਲਓ ਜੀ, ਪਲੇਨ ਵੀ ਮਿਲ ਜਾਣੀ ਆ। ਲਓ ਜੀ, ਕਲਰਫੁੱਲ ਵੀ ਮਿਲ ਜਾਣੇ, ਪਲੇਨ 'ਚ ਵੀ ਮਿਲ ਜਾਣੀ ਆ ਤੇ ਫੁੱਲਾਂ ਵਾਲੇ ਮਿਲ ਜਾਣੇ ਆ। ਤੇ ਇੱਧਰ ਸਿੰਗਲ ਬੈੱਡ ਸ਼ੀਟਾਂ, ਬਹੁਤ ਸਸਤਾ ਲੱਗਾ ਹੋਇਆ ਸਮਾਨ ਜੀ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਤੇ ਇਹ ਰਕਸ਼ਾ ਬੰਧਨ ਦੇ ਆਫਰ ਲੱਗੇ ਹੋਏ ਆ ਇੱਥੇ, ਰਕਸ਼ਾ ਬੰਧਨ ਦੇ ਆਫਰ ਚੱਲ ਰਹੇ ਆ। ਤੇ ਇੱਧਰ ਤੁਹਾਨੂੰ ਸਰਾਣੇ ਵੀ ਮਿਲ ਜੂਗੇ ਤੇ ਕਾਫੀ ਮਟੀਰੀਅਲ ਰਕਸ਼ਾ ਬੰਧਨ ਦੇ ਆਫਰ ਲੱਗੇ ਹੋਏ ਆ ਜੀ। ਜਲਦੀ ਜਲਦੀ ਵਿਜ਼ਿਟ ਕਰੋ ਆ ਕੇ ਕਿ ਰਕਸ਼ਾ ਬੰਧਨ ਤੋਂ ਪਹਿਲਾਂ ਪਹਿਲਾਂ ਲੈ ਜਾਓ, ਆਫਰ ਇਹਨਾਂ ਨੇ ਬੰਦ ਕਰ ਦੇਣੇ ਫਿਰ। ਇੱਧਰ ਕੀ ਹੈ? ਸਿੰਗਲ ਬੈੱਡ ਸ਼ੀਟ ਬਾਏ ਇੱਕ ਗੈਟ ਇੱਕ ਫ੍ਰੀ ਤੇ 249 ਰੁਪਏ ਦੀ ਆ, 249 ਰੁਪਏ ਦੀ ਆ।
ਫੜ ਕੇ।
ਹੈਂ? ਹਾਂ, ਇੱਧਰ ਕੰਬਲ ਲੱਗੇ ਹੋਏ ਸਾਰੇ, ਸਿੰਗਲ ਕੰਬਲ ਲੱਗੇ ਹੋਏ ਆ। ਤੇ ਲੋ ਜੀ, ਇੱਧਰ ਸਿੰਗਲ ਬੈੱਡ ਸ਼ੀਟਾਂ ਲੱਗੀਆਂ ਹੋਈਆਂ ਤੇ ਇੱਧਰ ਤੁਹਾਨੂੰ ਸਿੰਗਲ ਜਿਹੜੀ ਬੈੱਡ ਸ਼ੀਟ ਹੈ ਇੱਕ 250 ਰੁਪਏ ਦੀ ਤੁਹਾਨੂੰ ਮਿਲ ਜੂਗੀ ਤੇ ਇੱਕ ਨਾਲ ਇੱਕ ਫ੍ਰੀ ਆ ਜੀ। ਇਹ ਦੇਖੋ, ਆਫਰ ਲਿਖਿਆ ਹੋਇਆ, ਇੱਕ ਨਾਲ ਇੱਕ ਫ੍ਰੀ। ਇਹ ਦੇਖੋ, ਹਾਂ, 399 ਰੁਪਏ ਦਾ। ਸਰਾਣੇ ਵਗੈਰਾ ਵੀ ਮਿਲ ਜੂਗੇ, ਸਰਾਣੇ ਵੀ ਕਾਫੀ ਲੱਗੇ ਹੋਏ ਆ। ਤੇ ਇੱਧਰ ਜੇ ਤੁਸੀਂ ਨਾ ਲੈਣੀ ਆ ਪਰਦੇ, ਪਰਦੇ ਵੀ ਤੁਹਾਨੂੰ ਮਿਲ ਜਾਣੇ ਆ। ਪਰਦੇ ਵੀ ਹਰ ਇੱਕ ਤਰ੍ਹਾਂ ਦੇ ਆ। ਤੇ ਲਓ ਜੀ, ਇੱਧਰ ਸਾਨੂੰ ਤੁਹਾਨੂੰ ਸੋਫਾ ਕਵਰ ਵੀ ਮਿਲ ਜੂਗਾ। ਕਿੰਨੇ ਦਾ ਆ? ਆਹ ਤਾਂ ਵਧੀਆ ਹੋਇਆ ਵਾ ਸੋਫੇ ਕਵਰ ਉੱਪਰ। ਆਹ ਕਿੰਨੇ ਦਾ ਆ?
ਸਵਾ ਕਬਰੇ ਆ।
700 sofa cover. ਇੱਧਰ ਤੁਹਾਨੂੰ ਸੋਫਾ ਕਵਰ ਹੈਂ?
499 ਦਾ ਦੱਸਿਆ। 499 ਦਾ।
ਇੱਥੇ ਸਿੱਧਾ ਕਰੋ ਤੇ ਕਿੰਨੇ ਆ?
ਹਾਂ ਹਾਂ, ਦੇ।
ਇੱਧਰ ਕਰੋ। 499 ਰੁਪਈਏ ਲਿਖਿਆ ਹੈ ਤੇ ਪ੍ਰਾਈਸ ਕਿੱਥੇ ਆ? ਇਹ ਆਹ ਦੇਖੋ, ਇਹ ਆਹ ਦੇਖੋ, ਲਿਖਿਆ 499 ਰੁਪਈਏ। ਤੇ ਕਿੰਨੇ ਆ ਇਹਦੇ 'ਚ? ਕਿੰਨੇ ਪੀਸ? ਪੀਸ ਨਹੀਂ ਲਿਖਿਆ ਗਿਆ ਨਾ, ਪੀਸ ਨਹੀਂ ਲਿਖਿਆ। ਲਓ ਜੀ, ਜਿਹਨਾਂ ਸੋਫੇ ਕਵਰ ਲੈ ਜਾਣੇ, ਸੋਫੇ ਕਵਰ ਵੀ ਹੈਗੇ। ਬਹੁਤ ਸੋਹਣਾ, ਆਹ ਵੀ ਬਹੁਤ ਸੋਹਣਾ ਕਲਰ ਵਾ, ਕਲਰਫੁੱਲ ਆ, ਸੋਹਣੇ ਬਹੁਤ ਕਲਰ ਵਾ। ਇੱਥੇ ਵੀ ਲਿਖਿਆ ਹੈ 499, ਫਿਰ ਤਾਂ ਸਸਤਾ ਹੀ ਆ। ਜਿਹਨਾਂ ਸੋਫੇ ਕਵਰ ਲੈ ਜਾਣੇ, ਪਰ ਇਹਨਾਂ ਨੇ ਇੱਥੇ ਸੋਫਾ ਕਵਰ 799 ਰੁਪਏ, 49 ਰੁਪਏ ਲਿਖਿਆ, ਬਟ ਇੱਥੇ ਲਿਖਿਆ ਹੋਇਆ
ਹੂੰ। ਹਾਂ, ਸਾਰੇ ਹੀ ਆ, ਸਾਰੇ ਹੀ ਆ।
ਹਾਂ, 3 3 6 7 8 9 10, 10 ਮਿਲਣੇ ਪੀਸ ਇਹ 'ਚ।
999 ਦੇ।
ਹਾਂ, ਕੋਈ ਕੋਈ ਵੱਖਰੇ ਵੱਖਰੇ ਆ, ਮਤਲਬ ਕਿ ਦੂਸਰੇ ਰੇਟ ਵੱਖਰੇ ਵੱਖਰੇ ਆ ਜੀ ਇੱਥੇ।
ਹਾਂ।
ਆ ਵੀ ਤੇ ਆ ਵੀ 999 ਦਾ, ਕੋਈ 450, ਕੋਈ 400 ਦਾ ਉੱਪਰ ਵੀ। ਇੱਦਾਂ ਸੋਫਾ ਕਵਰ ਮਿਲ ਜੂਗੇ। ਆ ਗੱਦੀ ਆ, ਆਹ ਕਿਹੋ ਜਿਹੀ ਗੱਦੀ ਹੋ ਗਈ?
ਹੂੰ। ਇਹ ਉਹਨੂੰ ਲਾਉਣ ਨੂੰ ਆ।
ਕਿਹਨੂੰ?
99 ਰੁਪਏ ਚ।
ਹਾਂ, 99 ਰੁਪਏ 'ਚ ਤੁਹਾਨੂੰ ਆਹ ਗੱਦੀ ਮਿਲ ਜੂਗੀ। ਆਹ ਗੱਦੀ ਵੀ 99 ਰੁਪਏ 'ਚ ਮਿਲ ਜੂਗੀ। ਬਹੁਤ ਲੱਗੀਆਂ ਹੋਈਆਂ ਇੱਧਰ ਵੀ। ਲਓ ਜੀ, ਇੱਧਰ ਵੀ ਤੁਹਾਨੂੰ ਗੱਦੀਆਂ ਮਿਲ ਜੂਗੀਆਂ 99 ਰੁਪਏ 'ਚ।
ਤੇ ਹਾਂ, 99 ਦੀਆਂ ਲਿਖੀਆਂ ਹੋਈਆਂ ਆ। ਦੇਖੋ, 99 ਦੀ ਵੀ ਲਿਖੀਆਂ ਹੋਈਆਂ। ਇੱਧਰ ਵੀ ਤੁਹਾਨੂੰ ਗੱਦੀਆਂ 99 99 ਰੁਪਏ 'ਚ, ਬਹੁਤ ਸੋਹਣੀਆਂ ਸੌਫਟ ਗੱਦੀਆਂ ਆ, ਜਿੱਦਾਂ ਦੀ ਵੀ ਲੈਣੀਆਂ ਆ ਤੇ ਲਿਜਾ ਸਕਦੇ ਆ। ਆਹ ਵੀ 99 ਦੀ ਆ, ਸੌਫਟ ਆ ਇੱਕਦਮ।
ਹੂੰ।
ਲਓ ਜੀ, ਸੌਫਟ ਆ, ਸੌਫਟ ਗੱਦੀ ਆ। ਲਓ ਜੀ, ਤੇ 99 ਰੁਪਏ 'ਚ।
ਚਲੋ।
ਲਓ ਜੀ, ਇਹ ਵੀ ਬਹੁਤ ਸੋਹਣੀ ਗੱਦੀ, ਸੌਫਟ ਵਾ, ਸੌਫਟ ਗੱਦੀਆਂ ਜਿਹੜੀਆਂ 99 'ਚ ਲੱਗੀਆਂ ਹੋਈਆਂ ਜੀ। ਤੁਹਾਨੂੰ ਆਹ ਦੇਖੋ, ਇੱਧਰ ਮੈਟ 99 ਰੁਪਏ 'ਚ ਮੈਟ ਵੀ ਮਿਲ ਜੂਗੇ। ਦੇਖੋ ਕਿੰਨੇ ਸੋਹਣੇ ਮੈਟ ਵਾ, ਬਹੁਤ ਸੋਹਣੇ ਮੈਟ ਵਾ, 99 ਰੁਪਏ 'ਚ ਲਿਖਿਆ ਹੋਇਆ ਵੀ ਆ। ਸੌਫਟ ਮੈਟ ਵਾ, ਇਹ ਦੇਖੋ, 99 99 ਰੁਪਏ ਲਿਖਿਆ ਹੋਇਆ।
ਆ ਫਰਿੱਜ ਦਾ
ਕਿੰਨੇ ਦਾ?
179 ਰੁਪਏ ਦਾ।
179 ਰੁਪਏ ਦਾ ਫਰਿੱਜ ਦਾ ਆ। ਇਹ ਦੇਖੋ, ਇਹ ਨੀਚੇ ਵੀ ਬੜਾ ਖਲਾਰਾ ਪਾਇਆ ਹੋਇਆ ਇੱਥੇ ਤੇ ਲੋਕੀ ਸਮਾਨ ਸਮੂਨ ਸੁੱਟ ਜਾਂਦੇ।
ਇੱਦਾਂ ਖਲਾਰਾ ਪਿਆ।
ਇਹਦੇ ਟਾਵਲ ਵੀ ਮਿਲ ਜੂਗੇ ਤੁਹਾਨੂੰ 350 ਰੁਪਏ, ਬਾਏ ਦੋ ਗੈਟ ਇੱਕ ਫ੍ਰੀ ਆ। ਇੱਦਾਂ ਵੀ ਆਫਰ ਲੱਗੇ ਹੋਏ, ਬਾਏ ਦੋ ਗੈਟ ਇੱਕ ਫ੍ਰੀ ਆ। ਤੁਹਾਨੂੰ ਦੂਰੋਂ ਹੀ ਮੋਟਾ ਮੋਟਾ ਦਿਖਾ ਦਿੰਦੀ ਆ, ਕਿਉਂਕਿ ਫਿਰ ਟਾਈਮ ਬਹੁਤ ਹੋ ਜਾਂਦਾ ਆ। ਤੇ ਇੱਧਰ ਵੀ 99 ਰੁਪਏ 'ਚ ਮੈਟ ਲੱਗੇ ਹੋਏ ਆ।
ਤੌਲੀਏ ਹੈਂ, ਤੌਲੀਏ ਉਹ ਰੱਖਣ ਨੂੰ ਰੋਟੀਆਂ 99 ਦੇ।
ਹੈਂ, ਲੈ ਰੋਟੀਆਂ ਦਾ ਕਿੰਨੇ ਦਾ? ਆਹ ਦੇਖੋ ਜੀ, ਇਹ ਦੇਖੋ ਜੀ, ਇਹ 99 ਰੁਪਏ 'ਚ ਤੁਹਾਨੂੰ ਮੈਟ, ਕਲਰ ਵੱਖਰੇ ਵੱਖਰੇ ਕਲਰ ਹੋਏ, ਸਾਰੇ ਕਲਰਫੁੱਲ ਵਾ। ਜਿੱਦਾਂ ਦਾ ਮਰਜ਼ੀ ਤੁਸੀਂ ਮੈਟ ਲੈ ਜਾਓ, 99 ਰੁਪਏ ਦਾ ਆ, ਹੈ ਨਾ। ਤੇ ਇੱਧਰ ਵੀ ਮੈਟ 99 ਰੁਪਏ 'ਚ ਬਹੁਤ ਸੋਹਣੇ ਰਕਸ਼ਾ ਬੰਧਨ ਦੇ ਆਫਰ ਲੱਗੇ ਹੋਏ। ਜਲਦੀ ਜਲਦੀ ਵਿਜ਼ਿਟ ਕਰੋ, ਪਰ ਇੱਥੇ ਆਫਰ ਨਹੀਂ ਹੁੰਦੇ ਇੰਨੇ। ਜਿੱਦਾਂ ਪਿੱਛੇ ਬੈੱਡ ਸ਼ੀਟਾਂ ਤੁਹਾਨੂੰ ਦਿਖਾਈਆਂ, ਡਬਲ ਬੈੱਡ ਸ਼ੀਟਾਂ ਪਿਓਰ ਕੋਟਨ ਦੀਆਂ, ਉਹ ਵੀ ਤੁਹਾਨੂੰ ਮਿਲਣੀਆਂ ਸਿਰਫ ਕਿੰਨੇ 'ਚ? 300 ਰੁਪਏ 'ਚ। 300 ਰੁਪਏ 'ਚ ਨਹੀਂ ਮਿਲਦੀ ਹੈਗੀ। ਆਹ ਕਿੰਨੇ ਦੇ ਆ?
99 ਦਾ।
ਆਹ ਸਿਰਫ ਲੈ, ਕਿੰਨੇ ਪਾਉਣੇ ਇਹ 'ਚ?
ਹੂੰ।
ਦੇਖੋ ਤਾਂ ਕਿੰਨੇ ਪਾਉਣੇ।
ਪੰਜ ਪੀਸ ਹੋਣੇ ਆ।
ਤੇ ਇਹ ਦੇਖੋ, ਇਹ ਇੱਦਾਂ ਇਹਨਾਂ ਨੇ ਨਾ ਪੌਣੇ, ਰੋਟੀਆਂ ਲਪੇਟਣ ਵਾਲੇ ਪੌਣੇ, ਇਹ ਵੀ ਸਿਰਫ 99 ਰੁਪਏ 'ਚ ਲਾਏ ਆ। ਤੇ ਤੁਹਾਨੂੰ ਗਿਣ ਕੇ ਦਿਖਾਉਂਦੇ ਆ ਕਿੰਨੇ ਪੀਸ ਵਾ।
ਪੰਜ ਪੰਜ ਛੇ ਪੀਸ ਆ।
ਪੰਜ ਪੀਸ ਵਾ, ਛੇ ਪੀਸ ਵਾ, ਛੇ ਪੀਸ, ਛੇ ਪੀਸ ਵਾ।
ਹੂੰ।
ਹਾਂ, ਦੂਸਰੇ ਪੌਣਿਆਂ ਦੇ। ਤੇ ਜਿਨ੍ਹਾਂ ਨੇ ਆਹ ਪੌਣੇ ਇੱਦਾਂ ਲਿਜਾਣੇ ਆ ਤੇ ਆ ਜਾਓ ਜਲਦੀ ਜਲਦੀ, ਕਿਉਂਕਿ ਰਕਸ਼ਾ ਬੰਧਨ 'ਤੇ ਲੱਗੇ ਹੋਏ ਆ ਇਹ ਆਫਰ। ਫਿਰ ਇਹਨਾਂ ਨੇ ਆਫਰ ਉੱਫਰ ਹਟਾ ਦਿੰਦੇ ਹੁੰਦੇ ਆ।
ਆਹੋ ਪੋਚਾ
ਹਾਂ, ਪੋਚਾ ਫੇਰਨ ਵਾਲੇ।
39 ਰੁਪਏ ਦਾ।
ਲੈ ਸਿਰਫ।
ਹੂੰ।
ਤੇ ਜੇ ਜਿਹਨਾਂ ਨੇ ਇੱਦਾਂ ਪੋਚਾ ਲੈਣਾ, ਪੋਚਾ ਵੀ ਲੈ ਸਕਦੇ ਆ। ਪੋਚਾ ਲੈਣਾ ਸਿਰਫ 39 ਰੁਪਏ 'ਚ ਪੋਚੇ ਲੱਗੇ ਹੋਏ ਆ। ਤੇ ਇੱਦਾਂ ਤੁਹਾਨੂੰ ਮਟੀਰੀਅਲ ਬਹੁਤ ਸੋਹਣਾ ਮਿਲ ਜੂਗਾ। ਕਿੰਨੇ ਕਿੰਨੇ ਲੱਗੇ ਹੋਏ ਐਪਰਲ?
100 ਦਾ।
ਆਹ 100 ਦਾ, ਆਹ ਐਪਰਲ ਵਧੀਆ ਆ।
ਹਾਂ, 109 ਦਾ, 109 ਦਾ।
ਯਾਰ, ਆਹ ਕਿੰਨੇ ਦਾ ਆ?
109 ਦਾ ਹੀ ਹੈ।
100 100 ਦਾ ਹੀ ਆ।
ਹਾਂ।
100 100 'ਚ ਐਪਰਲ ਲੱਗੇ ਹੋਏ ਆ।
ਨੌ ਦੇ।
ਹਾਂ, 109 9 ਤੋਂ ਐਪਰਲ, ਜਿਹਨਾਂ ਨੇ ਐਪਰਲ ਵੀ ਲੈ ਜਾਣੇ, 109 9 ਰੁਪਏ। ਇਹ ਦੇਖੋ, 109 9 ਰੁਪਏ 'ਚ ਐਪਰਲ ਲੱਗੇ ਹੋਏ ਆ, ਜਿਨ੍ਹਾਂ ਨੇ ਐਪਰਲ ਵੀ ਲੈਣੀ ਆ। ਤੇ ਇਹ ਲਓ ਜੀ, ਇਹ ਕੀ ਆ?
ਤੇ ਇੱਧਰ ਹੈਂਡ ਟਾਵਲ ਲੱਗੇ ਹੋਏ ਆ।
ਇਹ ਤਾਂ ਉਹ ਆ ਜਿਹੜਾ ਉਹ ਕਰਨਾ ਵਾ ਸਫਾਈ ਸਫਾਈ।
ਹਾਂ। ਹਾਂ, ਕਿੰਨੇ ਦਾ ਇਹ? ਤੇ ਇੱਧਰ ਹੈਂਡ ਟਾਵਲ ਵੀ ਤੁਹਾਨੂੰ ਮਿਲ ਜੂਗੇ ਤੇ ਪ੍ਰਾਈਸ ਲਿਖੇ ਹੋਏ ਆ 150 ਚ। ਦੋ ਵੱਡੇ ਵੱਡੇ ਟਾਵਲ ਜਿਹੜੇ 150 ਚ ਆ, ਚਾਰ ਸੈੱਟ, ਇਹ ਚਾਰ ਸੈੱਟ ਲਿਖਿਆ ਹੋਇਆ। ਹੈਂਡ ਟਾਵਲ ਮਿਲ ਜੂਗੇ। ਕਿਚਨ ਨੈਪਕਿਨ ਆ, ਕਿਚਨ ਨੈਪਕਿਨ ਆ, ਕਿਚਨ ਸਾਫ਼ ਕਰਨ ਵਾਲੀਆਂ। ਕਿੰਨੇ ਚ ਵਾ? ਤਿੰਨ ਸੈੱਟ ਵਾ।
ਇੱਥੇ ਹੋਈ ਨੇ।
ਰੇਟ ਨਹੀਂ ਲਿਖਿਆ ਇੱਥੇ ਪਰ।
ਨਹੀਂ, ਇੱਥੇ ਗਰਮੀ ਆ।
ਹਾਂ, ਏਸੀ ਹੈ ਨਹੀਂ। ਹਾਂ, ਕਹਿੰਦੇ ਆ ਏਸੀ ਲਾ ਕੇ ਦਿਓ ਇੱਥੇ।
ਆ ਜਾ।
ਆ ਵੀ ਤੁਹਾਨੂੰ ਲਗਜ਼ਰੀ ਫੇਸ ਟਾਵਲ, ਇਹ ਲਗਜ਼ਰੀ ਫੇਸ ਟਾਵਲ ਵੀ ਤੁਹਾਨੂੰ ਸਿਰਫ 60 ਰੁਪਏ 'ਚ ਮਿਲ ਜੂਗਾ ਜੀ। ਤੇ 29 ਰੁਪਏ ਵੀ ਲਿਖਿਆ ਉੱਦਾਂ ਤੇ ਪ੍ਰਾਈਸ, ਪਰ ਇਹਨਾਂ ਦਾ ਪਤਾ ਨਹੀਂ ਕੀ ਹੈ। ਫੇਸ ਟਾਵਲ ਵੀ ਹੈਗੇ ਆ। ਇੱਧਰ ਵੀ ਮੈਟ ਹੀ ਤੁਹਾਨੂੰ ਮਿਲ ਜੂਗੇ, ਮੈਟ ਤੇ ਮੈਟ ਹੀ ਦੇਖੋ ਜੀ। ਤੇ ਇੱਧਰ ਵੀ ਮੈਟ ਬਹੁਤ ਸੋਹਣੇ ਆ, ਨੀਚੇ ਵੀ ਸੋਫਟ ਮੈਟ ਵਾ ਹੈ, ਪਰ 300-300 ਦੀ। ਦੇਖੋ ਕਿੰਨਾ ਸੋਫਟ ਇਹ, ਬਹੁਤ ਸੋਫਟ ਵਾ, ਪਰ 300 ਦਾ ਲਿਖਿਆ ਹੋਇਆ। ਆਹ ਦੇਖੋ ਕਿੰਨਾ ਸੋਫਟ ਵਾ। ਲਓ ਜੀ, ਦੇਖੋ ਜੀ।
ਵਧੀਆ ਜਿਹਾ ਤਾਂ।
ਹਾਂ, ਬਾਥ ਟੈਬ ਲਿਖਿਆ, ਬਾਥ ਮੈਟ ਲਿਖਿਆ ਆ।
ਸੋ 300 ਦਾ।
ਹਾਂ, 300 ਚ ਆ ਜੀ, 300, 300 ਚ ਬਹੁਤ ਸੋਫਟ ਹੈਗੇ, ਪਰ 300 ਚ ਆ।
ਚਲੋ,
ਤੇ ਇੱਧਰ ਵੀ ਤੁਹਾਨੂੰ 60-60 ਦੇ ਮਿਲ ਜੂਗੇ, ਪੈਪ ਵੀ ਲੈ ਜੂਗੇ।
ਅੱਗੇ ਚਲੋ ਅੱਗੇ।
ਜਿਹੜਾ ਆ ਨੀਚੇ ਆ ਪ੍ਰੈਸਟੀਜ ਦਾ ਹੈਗਾ 2200 ਦਾ, 2299 ਰੁਪਏ ਦਾ ਪ੍ਰੈਸਟੀਜ ਦਾ, ਜਿਨ੍ਹਾਂ ਨੇ ਇੰਡਕਸ਼ਨ ਚੁੱਲ੍ਹਾ ਪੁੱਛਿਆ ਸੀ। ਤੇ ਇਹ ਜਿਹੜਾ ਊਸ਼ਾ ਦਾ, ਇਹ ਹੈਗਾ 2799 ਰੁਪਏ ਦਾ। ਤੇ ਇੱਧਰ ਤੁਹਾਨੂੰ ਆ ਵੀ ਮਿਲ ਜੂਗੇ ਤੇ ਗੈਸ ਚੁੱਲ੍ਹੇ ਵੀ ਮਿਲ ਜੂਗੇ। ਤੇ ਆ ਟੈਂਡਮ ਦਾ ਜਿਹੜਾ ਹੈਗਾ ਇਹੋ ਕੀ ਕਹਿੰਦੇ ਇਹਨੂੰ, ਓਵਨ, ਓਵਨ ਕਹਿੰਦੇ 1899 ਰੁਪਏ ਦਾ।
1900 ਦਾ। ਓਵਨ।
ਆ ਜਿਹੜਾ ਆਹ ਵਾਲਾ ਹੈ ਨਾ, ਇਹ ਹੈਗਾ ਆ 18 ਤੋਂ 23 ਲੀਟਰ ਦਾ ਹੈ ਨਾ, OTG 10, ਇਹ ਹੈਗਾ 3000 ਦਾ।
3000 ਦਾ। ਹੂੰ।
ਇਹ ਦੇਖੋ ਜੀ, ਇਹ 3000 ਦਾ ਆ। ਤੇ ਇੱਧਰ ਤੁਹਾਨੂੰ ਪੈਨ ਵੀ ਮਿਲ ਜੂਗੇ ਹੈ ਨਾ, ਤੇ ਬਹੁਤ ਹੈਗਾ ਆ। ਹਾਂ, ਬਾਕੀ ਇੱਧਰ ਵੀ ਕੁੱਕਰ ਵਗੈਰਾ ਵੀ ਤੁਹਾਨੂੰ ਮਿਲ ਜੂਗੇ। ਇੱਦਾਂ ਦੇ ਕੜਾਹੀਆਂ ਵੀ ਮਿਲ ਜੂਗੀਆਂ, ਬਹੁਤ ਸੋਹਣੀਆਂ ਕੜਾਹੀਆਂ ਲੱਗਦੀਆਂ ਆ ਕਿਤੇ। ਵਾਹ ਜੀ ਵਾਹ, ਕਿਆ ਗੱਲਬਾਤ ਵਾ, ਵਧੀਆ ਵਧੀਆ ਗੱਲਾਂ ਬਾਤਾਂ ਆ।
ਮਹਿੰਗਾ।
ਹਾਂ, ਪ੍ਰੈਸਟੀਜ ਦਾ 5 ਲੀਟਰ ਦਾ ਕੁੱਕਰ ਤੁਹਾਨੂੰ 199, 2000 'ਚ। ਇੱਧਰ 1200 'ਚ ਮਿਲ ਜੂਗਾ, ਇੱਧਰ 1200 ਪ੍ਰਾਈਸ ਲਿਖਿਆ। ਇੱਧਰ ਉੱਪਰ ਜਿਹੜੇ ਆ, ਇੱਧਰ ਇਹੋ ਮਿਲੂਗਾ ਤੁਹਾਨੂੰ 1300, 14, 1100 ਤੋਂ 1000 ਦਾ। ਇਹ ਵਾਲਾ ਕੁੱਕਰ ਤੁਹਾਨੂੰ 1000 ਰੁਪਏ 'ਚ ਮਿਲ ਜੂਗਾ, ਇੱਕ ਸਾਲ ਦੀ ਗਾਰੰਟੀ ਆ। ਤੇ ਇਹ ਦੇਖੋ ਕੁੱਕਰ ਬਥੇਰੇ ਆ। ਤੇ
ਆ ਇੰਨੇ ਦਾ।
ਜੂਸਰ ਊਸ਼ਾ ਦਾ ਮਿਕਸਰ ਗ੍ਰਾਈਂਡਰ ਹੈ ਨਾ, 750 ਵਾਟ ਦਾ ਇਹ ਲਿਖਿਆ ਹੋਇਆ ਹੈ। ਇਹ ਤੁਹਾਨੂੰ 3699 ਰੁਪਏ ਦਾ। ਤੇ ਇੱਧਰ ਵੀ ਲਾਏ ਹੋਏ ਆ, ਆਫਰ ਲੱਗੇ ਹੋਏ ਆ ਇਹਨਾਂ ਨੂੰ, ਆਫਰ ਵੀ ਲਾਏ ਹੋਏ, ਇੱਦਾਂ ਨਹੀਂ ਕਿ ਆਫਰ ਨਹੀਂ ਲਾਏ ਹੋਏ। ਇੱਧਰ ਵੀ ਤੁਹਾਨੂੰ ਜਿੱਦਾਂ ਦੀਆਂ ਮਸ਼ੀਨਾਂ ਚਾਹੀਦੀਆਂ ਆ, ਸੈਂਡਵਿਚ ਬਣਾਉਣ ਨੂੰ ਊਸ਼ਾ ਦਾ ਸੈਂਡਵਿਚ ਮੇਕਰ ਜਿਹੜਾ ਆ, ਉਹ ਤੁਹਾਨੂੰ 1699 ਰੁਪਏ ਦਾ ਪੈ ਜਾਊਗਾ। ਜਿਹੜਾ ਟੈਂਡਮ ਦਾ ਸੈਂਡਵਿਚ ਮੇਕਰ ਇੱਧਰ ਲਿਖਿਆ ਹੋਇਆ, ਇਹ 799 ਰੁਪਏ ਦਾ ਤੁਹਾਨੂੰ ਪੈ ਜਾਊਗਾ ਜੀ। ਚਲੋ ਜੀ, ਇੱਕ ਵਾਰ ਨਿਗਾਹ ਤੁਹਾਨੂੰ ਮਰਾ ਦਿੰਦੀ ਹਾਂ, ਮਾਰੋ ਨਿਗਾਹ। ਇਹ ਵੀ ਕੁੱਕਰ ਹੀ ਆ ਸਾਹਮਣੇ ਲੱਗੇ ਹੋਏ। ਤੇ ਊਸ਼ਾ ਦੀਆਂ ਪ੍ਰੈਸਾਂ ਵੀ ਮਿਲ ਜੂਗੀ ਤੁਹਾਨੂੰ। ਊਸ਼ਾ ਦਾ ਸਮਾਨ ਬਹੁਤ ਆ, ਊਸ਼ਾ ਕੰਪਨੀ ਦਾ। ਤੇ ਪ੍ਰੈਸ ਵੀ ਤੁਹਾਨੂੰ 399 ਰੁਪਏ, ਡਰਾਈ ਆਇਰਨ ਵਾਲੀ ਆ ਤੇ ਦੂਸਰੀ ਡਰਾਈ ਆਇਰਨ ਵਾਲੀ 1000 ਵਾਟ ਦੀ, 1000 ਵਾਟ ਦੀ। ਦੇਖੋ ਜੀ ਇੱਧਰ। ਲਓ ਜੀ, ਇੱਧਰ ਤੁਹਾਨੂੰ ਜਿਹੜਾ ਆ ਬਾਈ ਕੈਟ 99 ਰੁਪਏ 'ਚ। ਇੱਧਰ ਬੱਲਬ ਜ਼ਰੂਰ ਥੋੜ੍ਹੇ ਜਿਹੇ ਮਹਿੰਗੇ ਵੀ ਹੋਊਗੇ ਤੇ ਬੱਲਬ ਹੈਗੇ ਮਹਿੰਗੇ। ਇੱਧਰ ਪ੍ਰੈਸਾਂ ਵੀ ਤਾਂ 350 ਦੀ ਡਰਾਈ ਆਇਰਨ ਵਾਲੀ। ਤੇ ਇੱਧਰ ਕੇਤਲੀਆਂ ਤੁਹਾਨੂੰ ਮਿਲ ਜੂਗੀਆਂ, ਇਹ 1699 ਰੁਪਏ ਕੇਤਲੀ ਲਿਖਿਆ ਊਸ਼ਾ ਦੀ ਹੈ ਨਾ। ਪਾਣੀ ਗਰਮ ਕਰਨ ਵਾਲੀ ਹੈ।
ਚਾਹ ਵਾਲੀ ਚ।
ਹਾਂ, ਤੇ ਇਹ ਤੁਹਾਨੂੰ 1699, ਥੋੜ੍ਹੀ ਮਹਿੰਗੀ ਆ। ਆਹ ਹੈਗੀ 499 ਰੁਪਏ ਦੀ ਇਲੈਕਟ੍ਰੋਨਿਕ ਕੇਤਲੀ ਆ, ਇਲੈਕਟ੍ਰੋਨਿਕ ਆ, ਪਰ ਇਹ 499 ਦੀ ਆ, 1.5 ਲੀਟਰ ਦੀ।
ਆਹ 600 ਦੀ ਹੈ। 600 ਦੀ।
ਆਹ ਉੱਤੇ 600 ਦੀ, 700 ਦੀ, ਵੱਖ ਵੱਖ ਪ੍ਰਾਈਸ ਵਾਲਾ ਲਾਏ ਹੋਏ ਹੈਗੀਆਂ।
ਵੱਖਰੇ ਵੱਖਰੇ ਵੱਡੀਆਂ ਨਾ, ਵੱਡੀਆਂ ਵੈਸੇ ਵੀ।
ਇਹ ਉਹ ਆ ਇਲੈਕਟ੍ਰੋਨਿਕ ਕੇਤਲੀਆਂ ਲਿਖਿਆ ਹੋਇਆ ਵੀ ਦੇਖੋ, ਹਨ। ਚਲੋ ਜੀ, ਇੱਧਰ ਤੁਹਾਨੂੰ ਡੱਬੇ ਮਿਲ ਜੂਗੇ। ਆਹ ਟੈਂਡਮ ਦੀਆਂ ਕੜਾਹੀਆਂ ਵੀ ਮਿਲ ਜੂਗੀਆਂ, 2.5 ਲੀਟਰ ਦੀ ਕੜਾਹੀ ਆ ਦੇਖੋ। ਤੇ ਇੱਧਰ ਆਹ ਡੱਬੇ ਮਿਲ ਜੂਗੇ। ਇੱਧਰ ਵੀ ਤੁਹਾਨੂੰ ਬੋਤਲਾਂ ਪਾਣੀ ਵਾਲੀਆਂ, ਕਲਰਫੁੱਲ ਬੋਤਲਾਂ ਪਾਣੀ ਵਾਲੀਆਂ, ਫਰਿੱਜ 'ਚ ਰੱਖਣ ਵਾਲੀਆਂ, ਇਹ ਵੀ ਮਿਲ ਜੂਗੀਆਂ। ਇੱਧਰ ਜੇ ਅਸੀਂ ਕਿਤੇ ਟੂਰ 'ਤੇ ਜਾਂਦੇ ਹਾਂ, ਉਹ ਬੋਤਲਾਂ ਉਹ ਵੀ ਤੁਹਾਨੂੰ ਮਿਲ ਜੂਗੀਆਂ। ਤੇ ਹਰ ਇੱਕ ਬੋਤਲ ਹੈਗੀ ਹੈ, ਇੱਦਾਂ ਨਹੀਂ, ਬਾਏ ਗੈਟ ਇੱਕ ਫ੍ਰੀ ਆ, ਇਹ 150 ਰੁਪਏ 'ਚ ਲਿਖਿਆ ਹੋਇਆ। ਤੇ ਇੱਧਰ ਤੁਹਾਨੂੰ ਲਓ ਜੀ, ਇੱਧਰ ਡੱਬੇ 99 ਰੁਪਏ ਦੇ ਲੱਗੇ ਹੋਏ ਆ। ਇਹ ਡੱਬੇ ਪਲਾਸਟਿਕ ਦੇ ਜਿਹੜੇ 99 ਰੁਪਏ 'ਚ ਲੱਗੇ ਹੋਏ ਆ ਤੇ ਇਹ 150 'ਚ ਲੱਗੇ ਹੋਏ ਆ ਪਲਾਸਟਿਕ ਆ ਵੀ 99 'ਚ ਲੱਗੇ ਹੋਏ ਆ, ਜਿਹੜੇ ਥੋੜ੍ਹੇ ਹਲਕੇ ਆ 99 'ਚ। ਲਓ ਜੀ, ਭਾਂਡੇ ਖੜਕ ਗਏ ਇੱਧਰ ਤੇ। ਲਓ ਜੀ, ਇੱਧਰ ਵੀ ਦੇਖ ਲਓ ਇੱਕ ਵਾਰੀ ਧਿਆਨ ਮਾਰ ਕੇ। ਤੇ ਇੱਧਰ ਵੀ ਤੁਹਾਨੂੰ ਡੱਬੇ ਡੱਬੇ ਮਿਲ ਜੂਗੇ, ਪਰ ਇਹਨਾਂ ਨੇ ਸਟੀਲ ਦਾ ਡਿਨਰ ਸੈੱਟ ਵੀ ਮਿਲ ਜੂਗਾ 20 ਯੂਨਿਟ ਵਾਲਾ। ਇਹ ਲਿਖੇ ਹੋਏ ਆ 699 ਰੁਪਏ, 700 'ਚ, 700 ਲਾਏ ਹੋਏ ਆ ਨਾ। ਤੇ ਦੇਖੋ 700 ਲੱਗੇ, 10 ਪੀਸ ਜਿਹੜੇ ਆ 700 ਦੇ ਆ, 20 ਪੀਸ ਹੈਗੇ ਆ 700 ਦੇ। ਇੱਧਰ ਲਿਖੇ ਹੋਏ ਆ ਡਿਨਰ ਸੈੱਟ ਸਟੀਲ ਦਾ, ਵੇਅਰ ਡਿਨਰ ਸੈੱਟ। ਇਹ ਦੇਖੋ, ਇੱਦਾਂ ਦਾ ਮਿਲ ਜੂਗਾ ਤੁਹਾਨੂੰ, ਸਟੀਲ 'ਚ ਡਿਨਰ ਸੈੱਟ ਮਿਲ ਜੂਗਾ।
ਹਾਂ ਦੇ।
ਕੌਫੀ ਮੱਗ ਹਾਂ।
ਆਹ ਦੇ 99 ਨਹੀਂ, 199 ਦੇ ਆ।
ਹਾਂ, 199 ਰੁਪਏ 'ਚ ਤੁਹਾਨੂੰ ਇੱਦਾਂ 6 ਕੱਪਾਂ ਦਾ ਸੈੱਟ, 6 ਕੱਪਾਂ ਦਾ ਸੈੱਟ 199 ਰੁਪਏ ਮਿਲ ਜੂਗਾ ਜੀ, 6 ਪੀਸ ਵਾਲਾ। ਇਹ ਸਾਰੇ 199 ਰੁਪਏ 'ਚ ਪੀਸ ਲਾਏ ਹੋਏ ਆ। ਤੇ ਇੱਧਰ ਵੀ ਤੁਹਾਨੂੰ ਇੱਕ ਇੱਕ ਜਿਹੜਾ ਆਹ ਆ, ਇਹ ਤੁਹਾਨੂੰ ਇੱਕ ਮਿਲ ਜੂਗਾ 19 ਰੁਪਏ 'ਚ, ਇਹ ਵੀ 19 ਰੁਪਏ 'ਚ। ਇੱਕ ਇੱਕ ਜਿਹੜੀ ਆ 19 ਜਾਂ 29 ਰੁਪਏ ਦਾ ਕੌਫੀ ਮੱਗ, ਮਿਲਕ ਮੱਗ ਜਿਹਨੂੰ ਕਹਿੰਦੇ ਆ। ਤੇ ਇੱਧਰ ਵੀ ਮਿਲਕ ਮੱਗ ਹੈ ਨਾ, ਤੇ ਮਿਲਕ ਮੱਗ ਇੱਧਰ ਵੀ। ਤੇ ਇਹ ਕੱਪ ਕਿੰਨੇ ਦਾ? 69।
69 ਰੁਪਏ ਦਾ।
ਹਾਂ, 69 ਰੁਪਏ 'ਚ ਇਹ ਇੱਕ ਕੱਪ ਮਿਲ ਜੂਗਾ ਤੁਹਾਨੂੰ। ਕੱਪ ਬਹੁਤ ਸੋਹਣੇ ਆ, 119 19 ਦੇ ਵੀ ਕੱਪ ਹੈਗੇ। ਕੱਪਾਂ ਦੇ ਡਿਜ਼ਾਈਨ ਬਹੁਤ ਸੋਹਣੇ ਆ ਜੀ।
ਕਿੰਨੇ ਫਰਮਾਇਆ?
ਹੈਂ ਹੈਂ ਤੁਹਾਨੂੰ ਕੱਪ ਹੀ ਕੱਪ ਲੱਗੇ ਹੋਏ ਆ ਜੀ, ਕੱਪ ਹੀ ਕੱਪ ਮਿਲ ਜੂਗੇ। ਹੈਂ, ਹਾਂ, ਇਹ ਸਟੀਲ ਦੀਆਂ ਵਿੱਚੋਂ ਸਟੀਲ ਦੀਆਂ ਆ, ਬਾਹਰੋਂ ਪਲਾਸਟਿਕ, ਅੰਦਰੋਂ ਸਟੀਲ ਦੀਆਂ।
ਸੀਲ ਹੀ ਆ। ਵਿੱਚੋਂ ਪਲਾਸਟਿਕ ਆ।
ਤੇ ਇਹ ਦੇਖੋ, ਕੱਪ ਹੀ ਕੱਪ ਲੱਗੇ ਹੋਏ ਆ ਜੀ। ਇੱਧਰ ਵੀ ਤੁਹਾਨੂੰ ਡੱਬੇ, ਜਿੱਦਾਂ ਦੇ ਮਰਜ਼ੀ ਡੱਬੇ ਚਾਹੀਦੇ ਆ, ਘਰ ਕੋਈ ਵੀ ਸਮਾਨ ਫਾਲਤੂ ਆ ਪਾਉਣ ਵਾਸਤੇ, ਇੱਦਾਂ ਦਾ ਇਹਨਾਂ ਡੱਬੇ ਤੁਹਾਨੂੰ ਮਿਲ ਜੂਗੇ ਇੱਥੋਂ। ਤੇ ਇੱਧਰ ਫਲਾਵਰ ਵੀ ਮਿਲ ਜੂਗੇ, ਫਲਾਵਰ ਵੀ ਮਿਲ ਜੂਗੇ ਤੁਹਾਨੂੰ। ਤੇ ਲਓ ਜੀ, ਤੇ ਇੱਧਰ ਤੁਹਾਨੂੰ ਫਲਾਵਰ ਵੀ ਕਿੰਨੇ ਦੇ? 109 ਰੁਪਏ ਦਾ, 199 ਰੁਪਏ ਦੇ ਫਲਾਵਰ ਆ ਇਹ।
उन्होंने बनाए हुए हैं।